ਤੈਨੂੰ ਨਹੀਂ ਪਤਾ ਵੀ ਜਵਾਕ ਕਿਹੜੇ ਵੇਲੇ ਦਾ ਭੁੱਖਾ, ਕਦੋਂ ਦੀ ਖੜਿਆਈ ਜਾਂਦੀ ਆ ਮੈਂ।
ਆਪਦੇ ਘਰ ਦਾ ਨਾ ਪਤਾ ਹੀ ਹੁੰਦਾ ਹੈ। ਮੈਨੂੰ ਪਤਾ ਹੈ ਵੀ ਮੇਰਾ ਪਿਓ ਕੀ ਕਰ ਸਕਦਾ ਹੈ, ਕੀ ਨਹੀਂ ਕਰ ਸਕਦਾ। ਮੰਮੀ ਕਹਿੰਦੇ ਸ਼ੂਸ਼ਕ ਲਿਆ ਕੇ ਦੇ ਤੇ ਨਹੀਂ ਜਾ ਕੇ ਪੇਕੀ ਬਹਿ ਜਾ।
ਪਰ ਇਹਦੀ ਮਾਂ ਮੂੰਹ ਅੜਦੀ ਹੈ ਨਾ, ਉਹਦਾ ਮੂੰਹ ਨਹੀਂ ਭਰਿਆ ਜਾਣਾ।
ਹੋ ਹੋ, ਥੋੜੇ ਥੋੜੇ ਨਾ ਦੇਖ ਲਓ ਕਿੰਨਾ ਟਾਈਮ ਲੱਗ ਗਿਆ। ਹਾਏ, ਉਹ ਦੇਖ ਲਓ ਕਿਵੇਂ ਰੋਈ ਜਾਂਦਾ ਮੁੰਡਾ।
ਚੱਲ ਤੂੰ ਮੁੰਡਾ ਚੁੱਪ ਕਰਾ।
ਨਾ ਦੇਖ ਲਓ, ਮੰਮੀ ਕੀ ਕਹਿੰਦੀ ਸੀ ਅਖੇ ਮੈਂ ਖਿਆਲ ਰੱਖੂੰਗੀ। ਕਿਵੇਂ ਜਵਾਕ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ। ਜੇ ਨਹੀਂ ਧਿਆਨ ਰੱਖਣਾ ਹੁੰਦਾ ਤਾਂ ਨਾ ਰੱਖਿਆ ਕਰਨ ਘਰੇ।
ਇੱਕੋ ਦਮ ਹੀ ਬਾਹਲਾ ਲੱਗ ਗਿਆ ਰੋਣ, ਆਏ ਨੀ ਵੀ ਅਸੀਂ ਟਾਈਮ ਨਾਲ ਆ ਜਾਈਏ। ਵੀ ਆ ਗਏ?
ਹਾਂ।
ਵੇ ਤੁਸੀਂ ਤਾਂ ਉੱਥੇ ਘਰ ਪਾ ਕੇ ਹੀ ਬਹਿ ਗਏ, ਤੁਹਾਨੂੰ ਪਤਾ ਨਹੀਂ ਸੀ ਜਵਾਕ ਕੱਲਾ ਘਰੇ?
ਮਾਤਾ ਤੂੰ ਤਾਂ ਤੂੰ ਤਾਂ ਉਹਨੂੰ ਕਹਿੰਦੀ ਸੀ ਮੈਂ ਚੁੱਪ ਕਰਾ ਲੂੰਗੀ, ਚੁੱਪ ਹੋਇਆ ਤਾਂ ਹੀ ਨਹੀਂ।
ਚੁੱਪ ਹੋਇਆ ਤਾਂ ਹੈ ਨਹੀਂ। ਤੁਸੀਂ ਕਿਹੜੇ ਵੇਲੇ ਦੇ ਗਏ ਹੋ? ਜਵਾਕ ਭੁੱਖਾ ਗਾ ਤਾਂ ਰੋਂਦਾ ਆ। ਵੇਖ, ਮੈਂ ਤਾਂ ਹੁਣ ਦਲੀਆ ਬਣਾ ਕੇ ਹਟੀ ਆਂ, ਖਵਾਉਣੀ ਆ ਉਹਨੂੰ।
ਉਹ ਫਿਰ ਮਾਂ, ਫਿਰ ਬਾਪੂ ਨਾਲ ਵੀ ਗੱਲ ਬਹਿ ਕੇ ਹੀ ਕਰਨੀ ਸੀ। ਹੁਣ ਜਿਹੜੀ ਗੱਲ ਕਰਨੀ ਸੀ ਉਹ ਤਾਂ ਕਰਕੇ ਹੀ ਆਇਆ ਹੁਣ।
ਠਾਹ ਸੋਟਾ ਮਾਰਦਾ ਵੀ ਭਾਈ ਆਹ ਲੈਣਾ, ਆਹ ਦੇਣਾ, ਆਹ ਕਿੱਦੇ ਆਉਂਗੇ, ਗੱਲ ਖੋਲ ਕੇ ਮੁੜੇ ਆਉਂਦੇ ਚਾਹ।
ਹਾਂ। ਉੱਥੇ ਤੇਰੇ ਵਾਲਾ ਕੰਮ ਨਹੀਂ ਹੈਗਾ ਵੀ ਠਾਹ ਸੋਟੇ ਨਾਲ ਹੀ ਕੰਮ ਚੱਲੂਗਾ। ਮਾੜਾ ਮੋਟਾ ਬਾਪੂ ਨਾਲ ਬਹਿ ਕੇ ਪੋਚੇ ਪਾਚੇ ਮਾਰੇ ਨੇ ਮੈਂ ਉੱਥੇ ਤਾਂ
ਚੱਲ ਛੱਡ, ਕੋਈ ਨਾ, ਉਹਦੇ ਨਾਲ ਰੋਣ ਨਾਲ ਕਿਹੜਾ ਨੂਨ ਟਲਕ ਗਿਆ ਉਹਦਾ। ਤੂੰ ਮੈਨੂੰ ਐਂ ਦੱਸ ਵੀ ਮੰਨ ਗਿਆ?
ਬਾਪੂ ਤਾਂ ਮੰਨ ਗਿਆ, ਹਾਂ।
ਬਸ ਫੇਰ ਹੁਣ ਕੀ ਕਹਿੰਦਾ, ਕਿੱਦੇ ਕੁ ਆਜੂਗਾ?
ਉਹ ਕਹਿੰਦਾ ਮੈਂ ਕਰਦਾ ਹੀਲਾ, ਕੋਈ ਨਹੀਂ, ਤੇਰਾ ਐ ਕਹਤਾ ਉਹਨੇ।
ਦਿਨ ਨਹੀਂ ਬੰਨ ਕੇ ਆਇਆ?
ਦਿਨ ਉੱਥੇ ਹੁਣ ਬੰਨਣ ਨੂੰ ਵਿਆਹ ਦਾ ਰਹੇ ਵੀ ਮੈਂ ਵਿਆਹ ਦਾ ਦਿਨ ਬੰਨਣਾ ਉੱਥੇ।
ਵੇ ਇਹ ਵਿਆਹ ਨਾਲੋਂ ਘੱਟ ਨਹੀਂ ਹੁੰਦਾ ਹੈ। ਉਹਨੂੰ ਕਹਿ ਦਿੰਦਾ ਵੀ ਮੈਂ ਭਾਈ ਆ 15 ਦਿਨਾਂ ਚ, 7 ਦਿਨਾਂ ਚ ਆਇਓ। ਉਹੀ ਕੱਚੀਆਂ ਗੱਲਾਂ ਸੋਡੀਆਂ।
ਚੱਲ ਬਾਪੂ ਆਊਗਾ, ਕੋਈ ਨਹੀਂ, ਤੂੰ ਉਹਨੂੰ ਮੁੰਡੇ ਨੂੰ ਚੁੱਪ ਕਰਾ, ਉਹਦੇ ਪਾ ਮੂੰਹ 'ਚ ਕੁਛ।
ਹੁਣ ਉਹ ਆਪੇ ਕਰਾ ਲੂਗੀ ਚੁੱਪ। ਆ ਲੈ ਫੜਾਇਆ ਦਲੀਆ, ਖਵਾ ਦੂਗੀ।
ਫੜਾ।
ਉਹੀ ਕੱਚੀਆਂ ਗੱਲਾਂ, ਅਖੇ ਆਊਗਾ ਕਰੂਗਾ ਗੱਲ, ਉਹਦੀ ਚੱਲੂਗੀ। ਵੀ ਤੂੰ ਕਿਹਾ ਵੀ ਭਾਈ ਆ 10 15 ਦਿਨਾਂ ਚ ਸਾਡਾ ਕੰਮ ਕਰੋ, ਬਥੇਰਾ ਅੱਗੇ ਹੀ ਲੇਟ ਹੋ ਗਏ।
ਸਹੀ ਗੱਲ ਕਹੀ ਹੈ ਸਿਆਣਿਆਂ ਨੇ, ਜਿਹਨੇ ਆਪਦੀ ਧੀ ਵਸਾਉਣੀ ਹੁੰਦੀ ਹੈ ਨਾ, ਉਹ ਸਭ ਕੁਝ ਹੀ ਕਰ ਲੈਂਦਾ ਹੈ, ਆਪਦੀ ਜਾਨ ਤੱਕ ਵੇਚ ਦਿੰਦਾ ਹੈ। ਤੇ ਮੇਰੇ ਪਿਓ ਨੇ ਅੱਜ ਉਹ ਗੱਲ ਨਾ ਸਾਬਤ ਕਰਕੇ ਦਿਖਾਤੀ। ਮੇਰੇ ਪਿਓ ਦਾ ਵੀ ਨਾ ਮਨ ਪੁੱਛਿਆ ਲੋੜੀਦਾ ਹੈ। ਉਹਨੇ ਕਿੱਥੋਂ ਹੀਲਾ ਕਰਿਆ ਹੋਣਾ, ਕੀ ਵੇਚਿਆ ਹੋਊ, ਗਹਿਣੇ ਕਰਿਆ ਹੋਊ, ਕਿਹਦੀਆਂ ਕਿਹਦੀਆਂ ਮਿੰਨਤਾਂ ਕਰੀਆਂ ਹੋਣਗੀਆਂ। ਸੱਚੀ ਪਿਓ ਵਰਗਾ ਨਾ ਕੋਈ ਸਹਾਰਾ ਨਹੀਂ ਹੁੰਦਾ। ਚੱਲ ਨਾਲੇ ਮੰਮੀ ਦਾ ਮੂੰਹ ਬੰਦ ਹੋ ਗਿਆ। ਪਿਓ ਤਾਂ ਪਿਓ ਹੀ ਹੁੰਦਾ ਹੈ। ਨਾਲੇ ਮੇਰੀ ਨੱਕ ਰਹਿ ਗਈ।
ਚੰਗਾ ਵੀ ਕੁੜਮਾ, ਮੈਂ ਜੋ ਵੀ ਕੁਛ ਲੈ ਕੇ ਆਇਆ ਨਾ ਤੇਰੇ ਫੁੱਲ ਤੇ ਤੁਸੀਂ ਮਨਜ਼ੂਰ ਕਰਿਓ ਜੀ।
ਨਹੀਂ ਜੀ ਨਹੀਂ, ਜਿੰਨਾ ਤੁਸੀਂ ਕੀਤਾ ਬਹੁਤ ਵਧੀਆ ਕੀਤਾ। ਕੋਈ ਵੀ ਮਾਂ ਪਿਓ ਆਪਦੇ ਧੀ ਪੁੱਤ ਨੂੰ ਕਸਰ ਨਹੀਂ ਛੱਡਦਾ ਹੁੰਦਾ। ਤੁਸੀਂ ਕਿਹੜਾ ਚਾਹੁੰਦੇ ਹੋ ਵੀ ਤੁਹਾਡੀ ਧੀ ਦਾ ਨੱਕ ਵੱਢਿਆ ਜਾਵੇ? ਹਰੇਕ ਨੂੰ ਇਹ ਹੁੰਦਾ ਵੀ ਹਰੇਕ ਆਪਣੇ ਸਰੀਕੇ ਕਬੀਲੇ ਚ ਉਹਦੀ ਠੁੱਕ ਬਣੇ। ਤੁਸੀਂ ਜਿੰਨਾ ਕੀਤਾ ਬਹੁਤ ਵਧੀਆ ਕੀਤਾ।
ਹਾਂ, ਸ਼ੁਕਰ ਹੈ ਜੀ। ਚਲੋ ਤੁਸੀਂ ਤਾਂ ਹਾਂ ਹੌਸਲਾ ਦਿੱਤਾ, ਪਰ ਨਾ ਮੈਨੂੰ ਨਾ ਮੇਰੀ ਕੁੜਮਣੀ ਦਾ ਮਨ ਖੁਸ਼ ਨਹੀਂ ਲੱਗਦਾ। ਚਲੋ ਕੋਈ ਨਹੀਂ, ਹੁਣ ਸਾਰਾ ਸਰੀਕਾ ਦੇਖ ਕੇ ਚਲਾ ਗਿਆ ਤੇ ਮੈਨੂੰ ਵੀ ਆਗਿਆ ਦਿਓ, ਮੈਂ ਵੀ ਜਾਵਾਂ।
ਬੈਠੋ ਜੀ, ਤੁਸੀਂ ਚਾਹ ਪਾਣੀ ਪੀ ਕੇ ਜਾਇਓ, ਕੋਈ ਨਾ ਹਜੇ।
ਨੀ ਤੇਰਾ ਤਾਂ ਸਰੀਕੇ 'ਚ ਨੱਕ ਰਹਿ ਗਿਆ, ਨੀ ਤੇਰੇ ਪਿਓ ਨੇ ਮੇਰਾ ਤਾਂ ਨੱਕ ਵਢਾਤਾ।
ਹੈਂ, ਇਹਨੂੰ ਕੀ ਹੋ ਗਿਆ? ਕੀ ਬੋਲੀ ਜਾਂਦੀ ਹੈ?
ਮੰਮੀ, ਇਹ ਤੁਸੀਂ ਕੀ ਕਹਿ ਰਹੇ ਹੋ? ਨਾਲੇ ਤਾਂ ਬਾਪੂ ਜੀ ਨੇ ਇੰਨਾ ਕੁਝ ਕੀਤਾ ਤੁਹਾਡੀਆਂ ਖੁਸ਼ੀਆਂ ਲਈ, ਤੇ ਨਾਲੇ ਤੁਸੀਂ ਕਹਿ ਰਹੇ ਹੋ ਵੀ ਤੁਹਾਡੀ ਨੱਕ ਨਹੀਂ ਰੱਖੀ।
ਨੀ ਦੇਖ, ਨੀ ਮੈਂ ਆ 2.5-3 ਤੋਲਿਆਂ ਦਾ ਪੂਰਾ ਐਡਾ ਸੈੱਟ ਬਣਨਾ ਸੀ ਤੇ ਆ ਇੰਨਾ ਕੁ ਹੈ। ਕੀ ਕਹਿੰਦੀਆਂ ਸੀ? ਆਖੇ ਤੂੰ ਤਾਂ ਭੈਣੇ ਕਹਿੰਦੀ ਸੀ ਐਡਾ ਭਾਰੀ ਸੈੱਟ ਆਊਗਾ, ਤੇ ਆਹ ਤਾਂ ਸਾਰਾ 2-1.5 ਤੋਲੇ ਦਾ, ਤੇ ਆ ਚੈਨੀ ਲੈ ਭੋਰਾ ਕ ਬਾਈ ਪੂਰੇ ਗਲ 'ਚ ਵੀ ਨਹੀਂ ਆਉਣੀ, ਜਵਾਕ ਦੇ ਪਾਉਣੀ ਆ ਮੈਂ।
ਕੋਈ ਨੀ ਕੁੜਮਣੀਏ, ਮੇਰੇ ਕੋਲ ਇੰਨਾ ਕੀ ਸਰਿਆ, ਤੁਸੀਂ ਇੰਨਾ ਕੀ ਮਨਜ਼ੂਰ ਕਰ ਲਓ।
ਮਾਂ, ਤੂੰ ਉਹੀ ਗੱਲਾਂ ਸੁਣ ਲਈਆਂ ਜਿਹੜੀਆਂ ਤੇਰੇ ਮੂੰਹ ਤੇ ਕਹਿ ਕੇ ਗਈਆਂ ਨੇ, ਤੇ ਜਿਹੜੀ ਤੇਰੇ ਪਿੱਠ ਪਿੱਛੇ ਗਈਆਂ ਉਹ ਤਾਂ ਤੂੰ ਸੁਣੀਆਂ ਹੀ ਨਹੀਂ ਵੀ ਲੋਕਣੀਆਂ ਕਹਿ ਕੇ ਕੀ ਗਈਆਂ ਨੇ। ਅਗਲੀਆਂ ਪਤਾ ਕੀ ਬੋਲਦੀਆਂ ਸੀ? ਕਹਿੰਦੀਆਂ ਇਹਦੀ ਨੂੰਹ ਦੇ ਪੇਕਿਆਂ ਦਾ ਇੰਨੀ ਹਿੰਮਤ ਹੀ ਹੈ ਨਹੀਂ, ਉਹ ਤਾਂ ਗਰੀਬ ਘਰ ਦੀ ਆ ਵੀ ਇੰਨਾ ਕਰ ਦੇਣਾ, ਆਪਦੇ ਪੱਲੇ ਦਿਖਾ ਕੇ ਨੱਕ ਰੱਖਦੀ ਫਿਰਦੀ ਆ ਕਹਿੰਦੀ।
ਨੀ ਮੇਰੀ ਪਿੱਠ ਪਿੱਛੇ ਬੋਲੀਆਂ ਹੋਣੀਆਂ, ਮੇਰੇ ਮੂੰਹ ਤੇ ਤਾਂ ਕੋਈ ਨਹੀਂ ਬੋਲੀ। ਸਾਰੀਆਂ ਕਹਿੰਦੀਆਂ ਸੀ ਵੀ ਠੀਕ ਆ ਭੈਣੇ, ਆਹ ਸੈੱਟ ਚੂੜੀ ਨੱਕ ਮਰੋੜਦੀਆਂ ਸੀ ਅਗਲੀਆਂ।
ਉਹ ਬਸ ਮਾਂ, ਅਗਲਾ ਪਿੱਠ ਪਿੱਛੇ ਗੱਲਾਂ ਕਰਦਾ ਹੁੰਦਾ, ਮੂੰਹ ਤੇ ਕੋਈ ਨਹੀਂ ਕਹਿੰਦਾ ਹੁੰਦਾ।
ਨਾ ਇਹਨੂੰ ਕੀ ਹੋਇਆ? ਆ ਠੀਕ ਤਾਂ ਹੈਗਾ, ਕੀ ਕਮੀ ਐ ਇਹ ਚ ਹੁਣ?
ਦੱਸੋ ਜੀ ਕੀ ਕਮੀ ਹੈ? ਮੈਂ ਤਾਂ ਆਪਦੇ ਵਿੱਤ ਤੋਂ ਕਿਤੇ ਵੱਧ ਲੈ ਕੇ ਆਇਆ ਜੀ।
ਡੈਡੀ ਜੀ, ਕਮੀ ਇਹਦੇ 'ਚ ਨਹੀਂ, ਕਮੀ ਮੰਮੀ ਜੀ ਦੀ ਸੋਚ 'ਚ ਹੈ, ਜਿਹੜੀ ਇਹ ਸੋਚ ਛੋਟੀ ਰੱਖਦੇ ਨੇ। ਮਾਣ ਦਾ ਤਾਂ ਘਸਾਨੀ ਬਹੁਤ ਹੁੰਦਾ ਹੈ।
ਸਹੀ ਗੱਲ ਆ ਪੁੱਤ, ਨਾਲੇ ਲੋਕ ਕਹਿੰਦੇ ਹੁੰਦੇ ਨੇ ਆਰੀ ਨੂੰ ਇੱਕ ਪਾਸੇ ਦੰਦੇ, ਸਮਾਜ ਨੂੰ ਦੋ ਪਾਸੇ ਆ, ਇਹ ਕਿਸੇ ਤਰ੍ਹਾਂ ਵੀ ਜੀਣ ਨਹੀਂ ਦਿੰਦੇ।
ਉਹੀ ਗੱਲ ਆਈ, ਜਦੋਂ ਲੋਕਣੀਆਂ ਕਹਿੰਦੀਆਂ ਸੀ ਫਿਰ ਤਾਂ ਮੈਂ ਵੀ ਕਹਿ ਦਿੰਦੀ ਵੀ ਹਾਂ ਵੀ ਲੋਕ ਤੁਹਾਡੇ ਬਾਰੇ ਮੈਨੂੰ ਆਹ ਗੱਲਾਂ ਕਹਿੰਦੇ ਆ। ਮੈਂ ਤਾਂ ਲੋਕਾਂ ਪਿੱਛੇ ਲੱਗੀ ਨਹੀਂ, ਤੁਸੀਂ ਲੋਕਾਂ ਪਿੱਛੇ ਮੰਮੀ ਇੱਕ ਮਿੰਟ 'ਚ ਲੱਗ ਗਏ। ਲੋਕ ਨਾ ਘਰ ਉਜਾੜ ਕੇ ਰਾਜੀ ਹੁੰਦੇ ਨੇ, ਵਸਾ ਕੇ ਕੋਈ ਰਾਜੀ ਨਹੀਂ ਹੁੰਦਾ। ਅਗਲਾ ਇੱਕ ਦੀਆਂ ਨਾ ਚਾਰ ਗੱਲਾਂ ਕਰਕੇ ਜਾਂਦਾ।
ਨਾਲੇ ਤੁਸੀਂ ਆ ਜਿਹੜੇ ਸੂਟਾਂ ਦੀਆਂ ਗੱਲਾਂ ਕਰਦੇ ਹੋ ਨਾ, ਇਹਨਾਂ ਨੇ ਲੀਰੀ ਬਣ ਜਾਣਾ ਹੁੰਦਾ, ਜਿਹਦੇ ਪਿੱਛੇ ਤੁਸੀਂ ਆਪਦੇ ਘਰੇ ਏਡੇ ਏਡੇ ਕਲੇਸ਼ ਪਾਉਣੇ ਹੋ। ਇਹ ਮਾਇਨੇ ਨਹੀਂ ਰੱਖਦੇ, ਇਹ ਤਾਂ ਬੰਦਾ 10 ਦਿਨ ਪਾਊ, ਮਹੀਨਾ ਪਾਊ, ਪਰ ਆਪਾਂ ਰਿਸ਼ਤੇਦਾਰੀ ਸਾਰੀ ਉਮਰ ਲਈ ਵਰਤਣਾ ਹੁੰਦਾ।
ਹਾਂ ਕੁੜਮਾ, ਬਸ ਇਸੇ ਕਰਕੇ ਮੇਰੀ ਜ਼ਿੰਦਗੀ ਦਾ ਸਫ਼ਰ ਹੋ ਰਿਹਾ ਹੈ ਕਿ ਤੁਸੀਂ ਤੇ ਮੇਰਾ ਜਵਾਈ, ਤੁਸੀਂ ਬਹੁਤ ਸਿਆਣੇ ਹੋ, ਪਰ ਕੁੜਮਣੀ ਤਾਂ ਮੇਰੀ ਬੇਇੱਜ਼ਤੀ ਕਰਦੀ ਰਹਿੰਦੀ ਹੈ। ਕਿਰਪਾ ਕਰਕੇ ਤੁਸੀਂ ਇਹਨੂੰ ਵੀ ਸਮਝਾ ਦਿਆ ਕਰੋ।
ਚੱਲ ਮਾਂ, ਜਿੰਨਾ ਦੇ ਗਿਆ ਬਾਪੂ ਠੀਕ ਹੈ।
ਆਪੇ ਹੀ ਠੀਕ ਹੈ, ਜਦੋਂ ਸਾਰੇ ਟੱਬਰ ਨੇ ਏਕਾ ਕਰ ਲਿਆ, ਠੀਕ ਹੈ।
ਕੋਈ ਨਾ, ਆਪਦੇ ਵਿੱਤ ਤੋਂ ਉਹਨਾਂ ਨੇ ਵੱਧ ਦਿੱਤਾ ਆ।
ਸਾਂਭ ਲਾ ਉੱਠ ਕੇ।
ਪਾਣੀ ਤੂੰ ਜਿਹੜੇ ਸੂਟ ਪਾਉਣੇ ਨੇ ਤੇਰੀ ਨੇ ਇਹ।
ਹਾਂ।
ਡੈਡੀ ਜੀ, ਦੇਖ ਲਓ, ਮੰਮੀ ਐ ਕਰਦੇ ਨੇ। ਨਾਲੇ ਮੈਂ ਇਹ ਕੀ ਕਰਾਉਣੀ ਐ, ਮੈਨੂੰ ਇਹ ਚੀਜ਼ਾਂ ਦਾ ਮੋਹ ਨਹੀਂ ਹੈਗਾ। ਤੁਸੀਂ ਮੰਮੀ ਨੂੰ ਕਹਿ ਦਿਓ, ਉਹੀ ਰੱਖ ਲੈਣਗੇ, ਖੁਸ਼ ਹੋ ਜਾਣਗੇ ਇਹਨਾਂ ਨੂੰ।
ਚੱਲ ਪੁੱਤ ਕੋਈ ਨਾ, ਤੂੰ ਸਮਾ ਦੇ ਆਪਦੀ ਮਾਂ ਨੂੰ। ਨਾਲੇ ਆਹ ਸੂਟ ਜੇ ਚੱਕ ਕੇ ਉਧਰ ਧਰ ਦੇ, ਕੋਈ ਹੋਰ ਆ ਗਈ ਆਂਢ ਗੁਆਂਢ ਨੂੰ ਹੋਰ ਉਂਗਲਾਂ ਲਾਊਗੀ, ਹੋਰ ਕਲੇਸ਼ ਖੜਾ ਕਰੂ ਇੱਥੇ ਨਵਾਂ।
ਠੀਕ ਹੈ ਜੀ, ਮੈਂ ਉਹਨਾਂ ਨੂੰ ਫੜਾ ਕੇ।
ਚੰਗਾ ਪੁੱਤ, ਮੈਂ ਵੀ ਜਾਣਾ ਫਿਰ ਹੈ।
ਠੀਕ ਹੈ ਬਾਪੂ ਜੀ।
ਠੀਕ ਹੈ ਪੁੱਤ, ਚੰਗਾ।
ਠੀਕ ਹੈ।
ਚੰਗਾ ਬਾਪੂ।
ਠੀਕ ਹੈ।
ਮੈਂ ਮੰਮੀ ਨੂੰ ਫੜਾ ਕੇ ਆਉਂਦੀ ਹਾਂ।
ਚੰਗਾ ਜੀ, ਸਤਿ ਸ੍ਰੀ ਅਕਾਲ।
ਚੰਗਾ ਪੁੱਤ, ਸਤਿ ਸ਼੍ਰੀ ਅਕਾਲ। ਆ ਚੱਕ ਦੀ ਪੁੱਤ ਸਾਰੇ।
ਕੀ ਪਿਓ ਧੀ ਨੇ ਲੱਛਣ ਫੜੇ ਆ, ਲਿਆ ਕੇ ਹੁੱਬਿਆ ਫਿਰਦਾ ਵਾ। ਨਹੀਂ, ਮੈਨੂੰ ਤਾਂ ਇੱਕ ਚੜਦੀ ਇੱਕ ਉਤਰਦੀ ਆ।
ਮੰਮੀ ਜੀ, ਤੁਸੀਂ ਗੁੱਸੇ ਕਾਹਤੋਂ ਹੁੰਦੇ ਹੋ? ਤੁਹਾਨੂੰ ਸੈੱਟ ਚਾਹੀਦਾ, ਤੁਸੀਂ ਆਹ ਰੱਖ ਲਓ, ਨਾਲੇ ਚੂੜੀ ਰੱਖ ਲਓ, ਫਿਰ ਤਾਂ ਤੁਹਾਡੇ ਤਿੰਨ ਤੋਲੇ ਪੂਰੇ ਹੋ ਜਾਣਗੇ ਨਾ। ਤੁਸੀਂ ਸਾਰੇ ਰੱਖ ਲਓ, ਮੈਨੂੰ ਕੁਝ ਨਹੀਂ ਚਾਹੀਦਾ, ਮੈਨੂੰ ਤੁਸੀਂ ਖੁਸ਼ ਚਾਹੀਦੇ ਹੋ।
ਕਿੰਨਾ ਸਮਝਾ ਸਮਝਾ ਤੋਰਿਆ ਸੀ ਤੈਨੂੰ ਵੀ ਤੇ ਗੱਗੇ ਨੂੰ ਵੀ, ਵੀ ਤੇਰੇ ਪਿਓ ਨੂੰ ਕਹਿ ਕੇ ਆਓ ਨਾ, ਕੀ ਕਹਿ ਕੇ ਆਏ ਤੁਸੀਂ? ਨਹੀਂ, ਮੇਰਾ ਮਰਨ ਕਰਿਆ ਪਿਆ ਤੁਹਾਡਾ ਹੈ।
ਕੋਈ ਨਾ।
ਫੜਾ, ਇਹ ਤਾਂ ਮੈਂ ਲਊਂਗੀ ਸਾਂਭ। ਮੈਂ ਹੁਣ ਤੈਨੂੰ ਪਹਿਲਾਂ ਦੱਸਤਾ, ਫੇਰ ਨਾ ਕਹੀਂ ਵੀ ਮੈਨੂੰ ਦੱਸਿਆ ਨਹੀਂ।
ਕੀ
ਮੂਹਰੇ ਮੈਂ ਮੁੰਡੇ ਦੀ ਲੋਹੜੀ ਮਨਾਉਣੀ ਆ, ਪੂਰੀ ਗੱਜ ਵੱਜ ਕੇ ਮਨਾਉਣੀ ਆ, ਸਾਰਾ ਪਿੰਡ ਸੱਦਣਾ ਹੈ। ਆਪਦੇ ਪਿਓ ਨੂੰ ਹੁਣੇ ਕਹਿ ਦੇ ਵੀ ਪੂਰਾ ਦਾ ਪੂਰਾ ਪ੍ਰਬੰਧ ਕਰਕੇ ਰੱਖੇ, ਮੇਰਾ ਹੁਣ ਨਾ ਨੱਕ ਵਢਾ ਦੇ, ਤੇ ਨਹੀਂ ਫਿਰ ਤੂੰ ਉਹਦੇ ਮੂਹਰੇ ਲਾ ਦੂੰਗੀ ਮੈਂ ਤੈਨੂੰ।
ਹੈ ਲੋਹੜੀ? ਬਾਪੂ ਤਾਂ ਹੁਣੇ ਸਾਰਾ ਕੁਝ ਮਾਰ ਕੇ ਲੈ ਕੇ ਆਇਆ ਸੀ। ਸੱਚ ਕਹਿੰਦੇ ਨੇ ਲੋਕ, ਲਾਲਚ ਕਦੇ ਨਹੀਂ ਮਰਦਾ। ਜਿਹਦੇ ਮੂੰਹ ਨੂੰ ਇੱਕ ਵਾਰੀ ਖੂਨ ਲੱਗ ਜੇ ਨਾ, ਕਹਿੰਦੇ ਹੁੰਦੇ ਨੇ ਉਹਨੂੰ ਖੂਨ ਦੀ ਆਦਤ ਪੈ ਜਾਂਦੀ ਹੈ। ਜਦੋਂ ਇੱਕ ਵਾਰੀ ਇਹਨਾਂ ਦਾ ਮੂੰਹ ਭਰਿਆ ਗਿਆ, ਹੁਣ ਇਹਨਾਂ ਨੂੰ ਆਦਤ ਪੈ ਗਈ। ਕਿੰਨਾ ਕੁ ਚਿਰ ਅਸੀਂ ਕਰਦੇ ਰਹਾਂਗੇ? ਬਾਪੂ ਜੀ ਨਾਲ ਗੱਲ ਕਰਨੀ ਓ ਪਊਗੀ। ਪਤਾ ਨਹੀਂ ਹੁਣ ਸੂਚਕ ਤੇ ਇੰਨਾ ਜਲੂਸ ਕੱਢਿਆ, ਲੋਹੜੀ ਤੇ ਪਤਾ ਨਹੀਂ ਹੁਣ ਕੀ ਕੀ ਹੋਊਗਾ।
ਪਰਦੇ ਨਾ ਚੰਗੀ ਤਰ੍ਹਾਂ ਠੀਕ ਕਰ ਦਿਆ ਕਰੋ, ਸਾਰਾ ਦਿਨ ਇਹੀ ਠੀਕ ਕਰਦੀ ਰਹਿ ਜਾਂਦੀ ਆ ਮੈਂ। ਖਲਾਰੇ ਪਾ ਕੇ ਤੁਰ ਜਾਨਾ, ਹੁਣ ਕਿੱਥੇ ਜਾਣਾ ਹੈ?
ਮੈਂ ਮਾੜਾ ਬਾਹਰ ਯਾਰ ਦੋਸਤਾਂ ਕੋਲ ਜਾ ਕੇ ਆਉਂਦਾ ਸੀ, ਬਲਵਿੰਦਰ ਕੋਲ ਜਾ ਕੇ ਆਉਂਦਾ ਪੁਲਿਸ ਵਾਲੇ ਕੋਲ।
ਬਾਗ ਜੀ, ਜਿਹਦੇ ਕੋਲੇ ਜਾਣਾ ਤੂੰ, ਤੇਰੇ ਨੀ ਬਲਵਿੰਦਰ ਲੋਟ ਆਉਂਦੇ। ਉਹ ਜਵਾਕ ਨੂੰ ਦਵਾਈ ਦਵਾ ਲਿਆਉਂਦਾ, ਠੰਡ ਲੱਗੀ ਪਈ ਆ ਉਹਨੂੰ।
ਦਬਾ ਲਿਆ ਮੈਂ।
ਹੁਣ ਲੈ ਜੀ ਨਾਲ ਹੀ, ਨਾਲੇ ਉਹਨੂੰ ਦਵਾ ਲੈ, ਛੁੱਟ ਛੁੱਟ ਕਰੀ ਜਾਂਦੀ ਆ। ਨਾਲੇ ਉਹਨੂੰ ਭੇਜ ਮੇਰੇ ਕੋਲੇ, ਮੈਂ ਗੱਲ ਕਰਨੀ ਆ। ਤੂੰ ਵੀ ਆ ਜੀ।
ਕੋਈ ਨਾ।
ਦੇਖ ਲੈ, ਭੋਰਾ ਨੀ ਗੱਲ ਦਾ ਗੋਗਾ ਕਰਦਾ ਜਵਾਕ ਜਾਏ, ਇਹਦੇ ਵੀ ਖੰਭ ਲੱਗਦੇ ਜਾਂਦੇ ਆ।
ਕੀ ਗੱਲ ਕਰਨੀ ਆ ਹੁਣ?
ਹੁਣ ਤੈਨੂੰ ਪਤਾ ਨੀ, ਲੋਹੜੀ ਦੇ ਦਿਨ ਨੇੜੇ ਆਉਂਦੇ ਜਾਂਦੇ ਨੇਗੇ।
ਅੱਛਾ।
ਉਹਦੀ ਗੱਲ ਕਰਨੀ ਆ। ਆ ਜਾਂਦੇ ਨਾ, ਬਿਠਾ ਕੇ ਗੱਲ ਕਰਦੀ ਆ। ਠੰਡ ਜੀ ਦਿਨੋਂ ਦਿਨ ਵੱਧਦੀ ਤੁਰੀ ਜਾਂਦੀ ਆ।
ਹਾਂਜੀ ਮੰਮੀ, ਕੀ ਕਹਿੰਦੇ ਸੀ?
ਆ ਜਾ, ਬਹਿ ਜਾ ਮੁੰਡਾ, ਫੇਰ ਜਾਈ ਤੂੰ। ਨੀ ਭੈਣੇ, ਕੱਪੜੇ ਪਾ ਲਿਆ ਕਰ ਚੱਜ ਨਾਲ, ਕੋਟੀ ਕਾਟੀ ਪਾ ਲਿਆ ਕਰ, ਆਪ ਨੂੰ ਵੀ ਠੰਡ ਲਵਾਏਂਗੀ ਨਾਲ ਮੁੰਡੇ ਨੂੰ ਵੀ ਠੰਡ ਲਾਏਂਗੀ।
ਉਹ ਮੰਮੀ, ਮੈਂ ਕੰਮ ਕਰ ਰਹੀ ਸੀਗੀ ਤਾਂ ਕਰਕੇ ਚੁੱਲ੍ਹੇ ਮੂਹਰੇ ਬੈਠੀ ਸੀ।
ਹਾਂ ਮਾਤਾ, ਦੱਸ ਕੀ ਕਹਿੰਦੀ?
ਹੁਣ ਤੈਨੂੰ ਪਤਾ ਹੀ ਆ ਭਾਈ, ਮੈਂ ਤੈਨੂੰ ਉਦੋਂ ਵੀ ਕਿਹਾ ਸੀ ਵੀ ਆਪਦੇ ਪਿਓ ਨੂੰ ਲੋਹੜੀ ਵੇਲੇ ਨੂੰ ਕਹੀ ਦੀ, ਯਾਦ ਆ ਕਿ ਭੁੱਲ ਗਈ?
ਮੰਮੀ, ਯਾਦ ਹੈ, ਯਾਦ ਤਾਂ ਹੈਗਾ।
ਹਾਂ, ਹੁਣ ਮੂਹਰੇ ਦਿਨ ਥੋੜੇ ਹੀ ਰਹਿੰਦੇ ਨੇ ਲੋਹੜੀ 'ਚ।
ਮੰਮੀ ਜੀ, ਮੈਂ ਤੁਹਾਨੂੰ ਐਂ ਕਹਿੰਦੀ ਸੀ ਵੀ ਉਹ ਸ਼ੋਸ਼ਕ ਵੇਲੇ ਇੰਨਾ ਕਰਕੇ ਹੁਣ ਉਹਨਾਂ ਦੇ ਵੱਸ ਦੀ ਨਹੀਂ ਹੈਗੀ। ਮੈਂ ਇਹ ਕਹਿੰਦੀ ਆ ਵੀ ਆਪਾਂ ਸਾਦਾ ਪ੍ਰੋਗਰਾਮ ਕਰ ਲਾਂਗੇ, ਨਾਲੇ ਆਪਣਾ ਖਰਚਾ ਨਹੀਂ ਹੋਊਗਾ, ਨਾਲੇ ਉਹਨਾਂ 'ਚ ਇੰਨੀ ਹਿੰਮਤ ਹੈ ਨਹੀਂ ਵੀ ਉਹ ਦੇ ਦੇਣਾ।
ਲੈ ਦੇਖ ਲੈ, ਆਖੇ ਉਹਨਾਂ 'ਚ ਹਿੰਮਤ ਨਹੀਂ ਹੈਗੀ। ਨਾ ਉਹਨੇ ਕਿੱਥੇ ਲਿਜਾਣਾਗਾ, ਸਾਰਾ ਕੁਝ ਹੀ ਹੈਗਾ ਉਹਦੇ ਕੋਲੇ।
ਨਾ ਮੰਮੀ ਜੀ, ਹੈਗਾ, ਫਿਰ ਐ ਫਾਲਤੂ ਖਰਚੇ ਥੋੜੀ ਕਰਨੇ ਆ। ਉਹਨਾਂ ਨੇ ਵੀ ਆਪਦਾ ਬੁਢੇਪਾ ਕੱਢਣਾ ਆ। ਤੁਸੀਂ ਆਪ ਸਿਆਣੇ ਹੋ, ਇੰਨੀ ਤਾਂ ਉਹਨਾਂ ਕੋਲ ਆਮਦਨ ਵੀ ਨਹੀਂ ਹੈਗੀ ਜਿੰਨਾ ਆਪਾਂ ਉਹਨਾਂ ਨੂੰ ਫਾਹੇ ਲਾ ਦਿੰਦੇ ਆ।
ਦੇਖ ਤਾਂ ਸਹੀ ਕਿਵੇਂ ਜ਼ਬਾਨ ਚੱਲਦੀ ਆ। ਮੁੰਡਿਆ, ਕਹਿ ਇਹਨੂੰ, ਜਾਓ ਆਪਦੇ ਪਿਓ ਕੋਲੇ, ਉਹਨੂੰ ਕਹੋ ਵੀ ਹੁਣ ਮੂਹਰੇ ਅਸੀਂ ਮੁੰਡੇ ਦੀ ਲੋਹੜੀ ਮਨਾਉਣੀ ਆ। ਤੂੰ ਵੀ ਕੀ ਚੁੱਪ ਕਰਿਆ ਬੈਠਾ, ਕਹਿ ਇਹਨਾਂ ਨੂੰ।
ਨਹੀਂ, ਲੋਹੜੀ ਤੇ ਕੀ ਹੁੰਦਾ? ਲੋਹੜੀ ਤੇ ਤਾਂ ਕੱਪੜਾ ਲੀੜਾ ਹੀ ਹੁੰਦਾ, ਇੱਕ ਦੋ ਸੂਟ ਲਿਆ ਦੇਣਗੇ ਜਵਾਕ ਦੇ, ਹੋਰ ਕੀ ਹੁੰਦਾ?
ਕਿਉਂ ਹੁੰਦਾ ਲੋਹੜੀ ਤੇ? ਬਥੇਰਾ ਕੁਛ ਹੁੰਦਾ, ਕੋਈ ਟੂਮ ਛੱਲਾ ਵੀ ਹੁੰਦਾ, ਨਗਦੀ ਵੀ ਹੁੰਦੀ ਆ, ਬਥੇਰਾ ਕੁਛ ਹੁੰਦਾ ਮੁੰਡੇ ਨੂੰ।
ਟੂਮ ਛੱਲੇ ਹੁਣ ਦੇ ਤਾਂ ਗਏ, ਹੁਣ ਤਾਂ ਇੱਕ ਅੱਧਾ ਖਿਡੌਣਾ ਦੇ ਜਾਣਗੇ ਜਵਾਕ ਨੂੰ, ਕੋਈ ਸਾਈਕਲ ਹੀ ਵਗੈਰਾ ਦੇ ਜਾਣਗੇ ਗਿਫਟ ਛੋਟਾ ਮੋਟਾ।
ਹਾਂ, ਸਾਈਕਲ।
ਆਹੀ ਡੈਡੀ ਜੀ ਮੈਂ ਕਹਿੰਦੀ ਆ, ਪਰ ਮੰਮੀ ਸਮਝਦੇ ਨਹੀਂ ਨਾ।
ਨਾ ਭਾਈ, ਉਦੋਂ ਤਾਂ ਮੈਂ ਵਿੱਤਦੀ ਨਹੀਂ ਉਹ ਚੀਜ਼ਾਂ ਨੂੰ, ਉਹ ਮੇਰੇ ਜਦੋਂ ਪਸੰਦ ਹੀ ਨਹੀਂ ਸੀਗੀਆਂ, ਬਸ ਇੱਕ ਮੈਂ ਫੜ ਕੇ ਰੱਖ ਲਈਆਂ, ਸਿੱਟੀਆਂ ਨਹੀਂ ਰੂੜੀ ਤੇ। ਹੁਣ ਤਾਂ ਮੈਨੂੰ ਵਧੀਆ ਸਮਾਨ ਚਾਹੀਦਾਗਾ।
ਵਧੀਆ ਰਹਿੰਦੇ ਮੰਮੀ ਜੀ, ਸਿੱਟ ਦਿੰਦੇ, ਉਹਦੀ ਪਤਾ ਲੱਗ ਜਾਂਦਾ, ਅੱਗੇ ਤੋਂ ਪਤਾ ਲੱਗ ਜਾਂਦਾ ਵੀ ਹਾਂ ਤੁਹਾਡਾ ਹੈ ਨਹੀਂ ਉਹ ਲੈਣ ਵਾਲਾ। ਪਰ ਹੁਣ ਨਹੀਂ, ਹੁਣ ਉਹਨਾਂ ਦੇ ਵੱਸ ਦੀ ਗੱਲ ਨਹੀਂ ਹੈਗੀ, ਨਾ ਹੀ ਉਹ ਦੇਖ ਸਕਣ। ਉਹ ਜਵਾਬ ਦੇਣ ਤੋਂ ਪਹਿਲਾਂ ਮੈਂ ਹੀ ਜਵਾਬ ਦੇ ਰਹੀ ਹਾਂ ਤੁਹਾਨੂੰ।
ਕੀ ਬਿਟਰ ਬਿਟਰ ਝਾਕੀ ਜਾਨਾ? ਦੇਖ ਲੈ ਮੇਰੇ ਮੂਹਰੇ ਕਿਵੇਂ ਬੋਲਦੀ ਐ, ਤੇਰੇ ਮੂੰਹ 'ਚ ਜ਼ਬਾਨ ਨਹੀਂ ਹੈਗੀ?
ਉਹ ਝੱਕਣਗੇ ਹੀ, ਉਹ ਕਿਉਂ ਬੋਲਣਗੇ? ਉਹਨਾਂ ਨੇ ਕਿਹੜਾ ਪੱਲਿਓਂ ਦੇਣੇ ਆ? ਜਿਹਨੇ ਦੇਣੇ ਆ, ਜਿਹਦਾ ਘਰ ਲੱਗਦਾ, ਉਹਨੂੰ ਪਤਾ ਹੁੰਦਾ ਨਾ।
ਚੱਲ ਮਾਤਾ, ਤੂੰ ਫਿਰ ਬਾਹਲੀ ਠੰਡੀ ਰਹਿ ਨਾ, ਹੁਣ ਜਦੋਂ ਲੋਹੜੀ ਆ ਗਈ ਉਦੋਂ ਆਪਾਂ ਕਰ ਲਾਂਗੇ।
ਵੇ ਹੁਣੇ ਤੋਂ ਕਹਾਂਗੇ ਫੇਰ ਹੀ ਕੋਈ ਉੱਗ ਸੁੱਗ ਕੱਢੂਗਾ ਵੀ
ਚਾਹੇ ਹੁਣ ਤੋਂ ਕਹਿ ਲਓ ਜੀ, ਚਾਹੇ ਸਾਲ ਪਹਿਲਾਂ ਕਹਿ ਲੈਂਦੇ, ਚਾਹੇ ਤੁਰਤ ਕਹਿ ਲਿਓ। ਦੇਖੋ, ਆ ਬੰਨੀ ਹੱਥ, ਮੇਰੇ ਪਿਓ 'ਚ ਇੰਨੀ ਹਿੰਮਤ ਹੈ ਨਹੀਂ ਵੀ ਤੁਹਾਨੂੰ 10-10 ਤੋਲੇ ਟੂਮਾਂ ਦੇ ਆਏ ਸਾਲ ਪਾਇਆ ਕਰਨ। ਐਡਾ ਤਾਂ ਕੋਈ ਰਾਜਾ ਮਹਾਰਾਜਾ ਵੀ ਨਹੀਂ ਹੁੰਦਾ ਕਿ ਕੋਈ ਭੂਪਾ ਰਾਜਾ ਗਾ ਉਹ ਵੀ ਹਾਂ ਵੀ ਉਹਦੇ ਕੋਲ 100 ਕਿੱਲਾ ਜ਼ਮੀਨ ਤਾਂ ਤੁਹਾਨੂੰ ਆਏ ਸਾਲ ਦੇ ਲਿਆ ਕਰੇ।
ਫੇਰ ਜਦੋਂ ਇੱਕ ਵਾਰੀ ਉਹ ਤੇਰੇ ਵਿਆਹ ਵੇਲੇ ਸਾਡੇ ਪੂਰਨੇ ਪੂਰ ਦਿੰਦਾ, ਅਸੀਂ ਬਾਰ-ਬਾਰ ਨਾ ਮੰਗਦੇ, ਜਿੰਨੇ ਮਰਜ਼ੀ ਤਿਉਹਾਰ ਮਨਾ ਲਈਏ, ਉਹਦਾ ਪੂਰਾ ਹੀ ਨਹੀਂ ਉਤਰਦਾ। ਹਜੇ ਤੱਕ ਵਿਆਹ ਵਾਲਾ ਹੀ ਨਹੀਂ ਪੂਰਾ ਹੋਇਆ ਸਾਡਾ ਜਿਹੜਾ ਮੰਗਿਆ ਸੀ। ਮੁੰਡੇ ਜਾ, ਇਹਨੂੰ ਲੈ ਕੇ ਆਪਦੇ ਸਹੁਰੇ ਕੋਲੇ। ਪਰ ਰਹਿਣ ਦੇ, ਉੱਥੇ ਨਾ ਜਾਓ, ਉੱਥੇ ਨਾ ਜਾਓ, ਉਹਨੂੰ ਇੱਥੇ ਬੁਲਾਓ, ਮੈਂ ਕਰੂੰ ਉਹਦੇ ਨਾਲ ਗੱਲ।
ਉਹ ਨਹੀਂ ਆਉਂਦੇ।
ਸਿੱਧੀ ਗੱਲ ਕਰ।
ਨਾ ਉਹ ਅੱਜ ਆਉਣ, ਨਾ ਆਉਣ ਉਹ ਕੱਲ। ਮੇਰੇ ਨਾਲ ਕਰੋ ਜਿਹੜੀ ਗੱਲ ਕਰਨੀ ਆ। ਮੇਰੇ ਪਿਓ ਕੋਲੇ ਕੁਛ ਨਹੀਂ ਹੈਗਾ ਮਾਂ ਦੇਣ ਨੂੰ।
ਜੇ ਤੇਰੇ ਪਿਓ ਕੋਲੇ ਕੁਛ ਦੇਣ ਨੂੰ ਨਹੀਂ ਨਾ ਹੈਗਾ ਤੇ ਫਿਰ ਸਾਨੂੰ ਵੀ ਤੇਰੇ ਨੂੰ ਰੋਟੀਆਂ ਦੇਣੀਆਂ ਬਹੁਤ ਔਖੀਆਂ ਨੇ। ਜਾ ਵਗ ਜਾ ਆਪਦੇ ਪਿਓ ਦੇ।
ਕਿਉਂ ਵਗ ਜਾ? ਮੇਰੇ ਪਿਓ ਨੇ ਸਾਰਾ ਘਰ ਲਾ ਕੇ ਵਿਆਹਿਆ, ਐ ਕਿਵੇਂ ਵਗ ਜਾ?
ਮੁੰਡੇ ਚੁੱਪ ਕਰਾਏਗਾ ਕਿ ਮੈਂ ਕਰਾਵਾਂ?
ਜਮੀ ਹੱਦ ਹੋਈ ਪਈ ਆ।
ਚੱਲ ਪਿੰਕੀ, ਚੁੱਪ ਕਰ।
ਨਾ ਜੀ, ਐ ਕਿਵੇਂ ਭੱਜ ਕੇ ਆਈ ਆ? ਜਾਂ ਮੈਂ ਕੋਈ ਹਾਂ ਵੀ ਕੋਈ ਬਦਨਾਮੀ ਖੱਟ ਲਈ ਵੀ ਮੈਂ ਹੀ ਵਗ ਜੂੰਗੀ? ਅਕਸਰ ਨੂੰ ਵਿਆਹ ਕੇ ਆਈ ਆ, ਦੋ ਪਿੰਡ ਦੀ ਪੰਚਾਇਤ ਆਈ ਸੀ ਮੈਨੂੰ ਵਿਆਹੁਣ, ਕੋਈ ਐਡੀ ਮਾੜੀ ਥੋੜੀ ਗੱਲ ਨਹੀਂ।
ਉਸੇ ਪੰਚਾਇਤ ਨੂੰ ਹੁਣ ਲੈ ਕੇ ਆ ਜੇ ਤਾਂ ਮੁੰਡੇ।
ਮੈਂ ਕਿਉਂ ਲੈ ਕੇ ਆਵਾਂ? ਟੂਮਾ ਛੱਲੇ ਤੁਹਾਨੂੰ ਚਾਹੀਦੇ ਆ। ਜਮੀ ਹੱਦ ਹੋਈ ਪਈ ਆ ਮੰਮੀ, ਤੁਸੀਂ ਜਮੀ ਸਿਰ ਸਿਰ ਜਾਈ ਜਾਂਦੇ ਹੋ।
ਕੋਈ ਨਾ ਪੁੱਤ, ਰੌਲਾ ਨਾ ਪਾਓ, ਆਂਢ ਗੁਆਂਢ ਕੀ ਕਹੂਗਾ।
ਦੇਖ ਤਾਂ ਸਹੀ ਕਿਵੇਂ ਬੋਲਦੀ ਆ ਇਹ।
ਚਲੋ ਗੱਗੇ, ਉਧਰ ਚਲੋ, ਤੁਸੀਂ ਰਹਿ ਕਰ ਲਓ ਆਪ।
ਆ ਲੈ, ਆ ਦਿਨਾਂ 'ਚ ਹੀ ਇਹ ਤਾਂ ਮੇਰੇ ਮੂਹਰੇ ਬੋਲਣ ਲੱਗ ਗਈ।
ਚੱਲ ਪੁੱਤ ਉਧਰ ਜਾ ਪੁੱਤ ਪਿੰਕੀ, ਚੱਲ ਉਧਰ ਚਲ ਆ ਚੱਲੀਏ।
ਜੇ ਇੱਥੇ ਬਸਣਾ ਤਾਂ ਮੇਰੇ ਕਹਿਣੇ 'ਚ ਰਹਿਣਾ ਪਊਗਾ, ਨਹੀਂ ਤਾਂ ਫਿਰ ਤੁਰਦੀ ਬਣ ਇੱਥੋਂ, ਜਾ ਆਪਦੇ ਪਿਓ ਦੇ ਘਰੇ।
ਉੱਠ, ਚੁੱਪ ਕਰ
ਕਿਵੇਂ ਮੇਰਾ ਮੁੰਡਾ ਮਗਰ ਲਾ ਲਿਆ, ਲੈ ਗਿਆ ਵਿੱਚ ਵਿੱਚ ਕਰਕੇ ਉਹਨੂੰ। ਨਾ ਤੂੰ ਨਹੀਂ ਕਹਿ ਸਕਦਾ?
ਕਹਿਣ ਨੂੰ ਹੁਣ ਕਹਿ ਤਾਂ ਦਿੱਤਾ ਵੀ ਲੋਹੜੀ ਤੇ ਜਿਹੋ ਜਿਹਾ ਕੁਛ ਮੰਗਾ।
ਲੈ ਛੈਕਲੀ ਛੈਕਲੀ ਕਰਤੀ, ਸਾਈਕਲੀ ਕੀ ਸਿਰ 'ਚ ਮਾਰਨੀ ਆ ਤੈਂ? ਕੋਈ ਬੁਲਟ ਮੰਗ, ਮੋਟਰਸਾਈਕਲ ਮੰਗ, ਕੋਈ ਚੱਜ ਦੀ ਚੀਜ਼ ਮੰਗ ਜਿਹੜਾ ਮੇਰਾ ਮੁੰਡਾ ਵੀ।
ਉਹ ਬੁਲਟ ਚਲਾਉਣ ਵਾਲਾ ਤਾਂ ਹੋ ਜਾਂਦੇ ਜਵਾਕ ਨੂੰ, ਜਦੋਂ ਚਲਾਉਣ ਵਾਲਾ ਹੋ ਗਿਆ ਉਦੋਂ ਅਗਲਾ ਦੇ ਜੂ।
ਨੀ ਮੈਂ ਕਿੱਥੇ ਕਿੱਥੇ ਇਹਨਾਂ ਨੂੰ ਅਕਲਾਂ ਵੰਡਦੀ ਫਿਰਾਂ। ਵੇ ਬੁਲਟ ਤੂੰ ਚਲਾ ਲਈ, ਨੀ ਮੇਰਾ ਮੁੰਡਾ ਦੇਖ ਲੈ ਕਿੱਡਾ ਕੱਦ ਕਾਠ ਵਾਲਾ, ਬੁਲਟ ਤੇ ਬੈਠਾ ਜਚੂਗਾ, ਰਾਜਾ ਵਰਗਾ ਲੱਗੂ। ਤੂੰ ਐਂ ਸੋਚ ਮੇਰਾ ਮੁੰਡਾ ਤਾਂ ਚਲਾ ਲੂ।
ਚੱਲ ਠੀਕ ਆ, ਤੇਰੀ ਨੀ ਨੀਤ ਭਰਦੀ, ਤੂੰ ਨਾ ਰੱਜੀ।
ਹਾਂ ਵੇ ਬੁਲਟ ਬਲਟ ਵੱਡੀਆਂ ਚੀਜ਼ਾਂ ਨੂੰ ਹੱਥ ਪਾਈਦਾ ਹੁੰਦਾ। ਵੱਡੀ ਮੰਗੇਗਾ ਤਾਂ ਛੋਟੀ ਦੇਊਗਾ, ਜੇ ਛੋਟੀ ਪਹਿਲਾਂ ਹੀ ਮੰਗ ਲਈ ਤਾਂ ਐਡਾ ਕੁ ਖੜਿਆਉਣਾ ਦੇ ਕੇ ਤੁਰ ਜੂਗਾ। ਪਹਿਲਾਂ ਨਹੀਂ ਦੇਖਿਆ ਕਿਵੇਂ ਸ਼ੂਸ਼ਕ ਵੇਲੇ ਬੇਇੱਜ਼ਤੀ ਕਰਾਈ ਆਪਣੀ ਸਰੀਕੇ 'ਚ।
ਚੱਲ ਠੀਕ ਆ, ਤੂੰ ਹੀ ਬੋਲੀ ਜਾਂਦੀ ਰਹਿੰਦੀ ਆ,
ਮੇਰੀ ਹਾਂ 'ਚ ਹਾਂ ਮਿਲਾ ਦਿਆ ਕਰ, ਜੇ ਨਹੀਂ ਅਕਲ ਆਉਂਦੀ ਤਾਂ।
ਨਵੀਂ ਤੋਂ ਨਵੀਂ ਚੀਜ਼ ਕੱਢਦੀ ਆ ਤੂੰ ਤਾਂ ਸਾਰੀ ਉਮਰ ਮੈਨੂੰ ਲੱਗਦਾ ਐਂ ਲੰਘਾ ਦੇਗੀ ਚੀਜ਼ਾਂ ਮੰਗਦੀ।
ਮੰਗਣੀਆਂ ਨੀ। ਮੇਰੇ ਪੁੱਤ ਨੂੰ ਸੁੱਖ ਨਾਲ 8 ਕਿੱਲੇ ਆਉਂਦੇ ਨੇ ਤੇ ਐਡਾ ਘਰ-ਬਾਰ ਬਣਾ ਕੇ ਦਿੱਤਾਗਾ। ਮੈਂ ਤਾਂ ਪਛਤਾਉਣੀ ਆ ਉਸ ਵੇਲੇ ਨੂੰ ਜਦੋਂ ਉਹ ਨੰਗ ਘਰ ਦੀ ਲੈ ਲਈ। ਕਿੱਡੇ ਸੋਹਣੇ ਸੋਹਣੇ ਰਿਸ਼ਤੇ ਆਉਂਦੇ ਸੀਗੇ। ਮੈਂ ਤਾਂ ਆਖਿਆ ਚੱਲ ਕੱਲੀ ਆਗੀ, ਸਾਰਾ ਕੁਝ ਏਸੇ ਦਾ ਹੀ ਆ, ਦੇ ਦੂ ਇਹਦਾ ਪਿਓ। ਪਰ ਮੈਨੂੰ ਕੀ ਪਤਾ ਸੀ ਖੋਰ ਖੋਰ ਕੇ ਦੇਊਗਾ। ਹਾਏ।
ਦੇਵਾਂ ਐਂ ਕਰਦੇ ਨੇ ਮੰਮੀ, ਇੰਨਾ ਲਾਲਚ ਵੀ ਚੰਗਾ ਨਹੀਂ ਹੁੰਦਾ ਹੈਗਾ ਜਿੰਨਾ ਉਹ ਕਰਦੇ ਨੇ।
ਤੂੰ ਵੀ ਨਾ ਉਹਦੇ ਨਾਲ ਬਾਹਲੀ ਜ਼ਬਾਨ ਲੜਾਇਆ ਕਰ, ਐਵੇਂ ਉਹਦੇ ਨਾਲ ਮੂਹਰੇ ਕੁੱਤਿਆਂ ਵਾਂਗੂ ਭੌਂਕਣ ਲੱਗ ਜਾਂਦੀ ਹੈ।
ਗੱਲ ਭੌਂਕਣ ਦੀ ਨਹੀਂ ਹੈਗੀ ਜੀ, ਜਦੋਂ ਮੰਮੀ ਇਹੋ ਜਿਹੀਆਂ ਗੱਲਾਂ ਕਰਦੇ ਨੇ ਉਹਨਾਂ ਤੋਂ ਗੁੱਸਾ ਆ ਜਾਂਦਾ ਵੀ ਉਹਨਾਂ ਕੋਲ ਕਿੰਨਾ ਕੁ 2 ਕਿੱਲੇ ਦਿਖਦੇ ਆ ਮੰਮੀ ਨੂੰ, ਬਸ ਗੱਲੇ ਐਂ ਦੇਖਦੇ ਨੇ ਵੀ ਉਹ ਕਿਵੇਂ ਹੱਡ ਵੱਢ ਕੇ ਚੀਜ਼ਾਂ ਦੇ ਕੇ ਜਾਂਦੇ ਆ ਮੈਨੂੰ। ਇਹਨਾਂ ਨੂੰ ਤਾਂ ਆਪਦੀ ਦਿਖ ਜਾਂਦੀ ਹੈ ਵੀ ਸਾਨੂੰ ਆਹ ਚਾਹੀਦਾ, ਸਾਨੂੰ ਉਹ ਚਾਹੀਦਾ, ਸਾਨੂੰ ਆਹ ਚਾਹੀਦਾ, ਸਾਨੂੰ ਉਹ ਚਾਹੀਦਾ।
ਚੱਲ ਤੂੰ ਪਿਆਰ ਜਿਹੇ ਨਾਲ ਫੇਰ ਬਾਪੂ ਨੂੰ ਇੱਕ ਵਾਰੀ ਕਹਿ ਕੇ ਦੇਖ ਲੈ, ਕੀ ਪਤਾ ਮੰਨ ਹੀ ਜਾਵੇ ਫੇਰ ਦੁਬਾਰੇ।
ਗੱਲ ਕਰਨੀ ਇਹਨਾਂ ਨੇ, ਕੋਈ ਨਾ ਮੈਂ ਬੁਲਾ ਦੂੰਗੀ ਬਾਪੂ ਨੂੰ, ਕੋਈ ਵੱਡੀ ਗੱਲ ਨਹੀਂ ਹੈਗੀ।
ਨਾ ਹੋਰ ਉਹਨੂੰ ਇੱਕ ਵਾਰੀ ਬੁਲਾ ਕੇ ਇੱਥੇ ਸੱਦ।
ਪਰ ਜੀ ਬੁਲਾ ਲੂੰਗੀ, ਪਰ ਨਾ ਮੇਰਾ ਬਾਪੂ ਖਰਚਾ ਕਰੇ ਅੱਜ ਤੇ ਨਾ ਕਰੇ ਕੱਲ। ਜੇ ਮੇਰਾ ਪਿਓ ਕਹੂਗਾ ਵੀ ਨਾ ਵੀ ਮੈਂ ਦੇ ਦੂੰਗਾ, ਤਾਂ ਮੈਂ ਤਾਂ ਵੀ ਜਵਾਬ ਦਊਂਗੀ।
ਕਿਉਂ ਫਿਰ ਤੂੰ ਕਿਉਂ ਜਵਾਬ ਦੇਂਗੀ? ਫਿਰ ਇੱਥੋਂ ਵੀ ਤੇਰਾ ਜਵਾਬ ਹੋ ਜੂ, ਫਿਰ ਕੀ ਕਰੇਂਗੀ?
ਜਦੋਂ ਤੁਸੀਂ ਇਹ ਗੱਲ ਕਹੀ ਜਾਂਦੇ ਹੋ, ਫਿਰ ਉਹਨਾਂ ਨੇ ਤਾਂ ਕਹਿਣੀ ਕਹਿਣੀ ਆ।
ਮੈਨੂੰ ਪਤਾ ਵੀ ਮਾਤਾ ਮੰਨਣੀ ਨਹੀਂ ਇਹਨੇ ਗੱਲ ਇਹ, ਉਹ ਕਹੂਗੀ, ਫਿਰ ਕੀ ਕਰੇਂਗੀ ਦੱਸ?
ਫਿਰ ਮੈਂ ਵੀ ਕਹੂੰਗੀ, ਫਿਰ ਮੈਂ ਵੀ ਜਵਾਬ ਦਊਂਗੀ।
ਹੂੰ ਹੂੰ ਫਿਰ ਐਂ ਕਰੋ, ਡਾਂਗਾਂ ਚੱਕ ਲਓ ਦੋਨੇ ਜਾਣੀਆਂ, ਐ ਲੜੋ ਇੱਕ ਦੂਜੀ ਨਾਲ।
ਤੁਸੀਂ ਤਾਂ ਆਪਦੀ ਮਾਂ ਦੀ ਸਾਈਡ ਹੀ ਲਾਓਗੇ ਨਾ, ਤੁਹਾਨੂੰ ਕੀ ਮਾੜਾ ਆਉਣਾ ਤਾਂ ਤੁਹਾਡੇ ਘਰ ਹੀ ਆ।
ਹਾਂ, ਮੈਂ ਮਾਂ ਦੀ ਸਾਈਡ ਨਹੀਂ ਲੈਂਦਾ, ਮੈਂ ਜਲੂਸ ਤੋਂ ਡਰਦਾ ਵੀ ਘਰ ਦਾ ਜਲੂਸ ਨਿਕਲ ਹੀ ਜਾਂਦਾ। ਕਿਉਂ ਤੂੰ ਮੰਨਦੀ ਨਹੀਂ ਕਿਸੇ ਗੱਲ ਦੀ?
ਮੇਰੇ ਪਿਓ ਦਾ ਤਾਂ ਜਲੂਸ ਨਿਕਲਦਾ ਹੀ ਨਹੀਂ, ਜਿਹੜਾ ਕਰਜ਼ਾਈ ਹੋਇਆ ਬੈਠਾ ਤੁਹਾਡੇ ਪਿੱਛੇ। ਤੁਸੀਂ ਕਹਿ ਸਕਦੇ ਹੋ ਵੀ ਮੈਨੂੰ ਕੁਛ ਨਹੀਂ ਚਾਹੀਦਾ, ਜੇ ਤੁਸੀਂ ਬੋਲੋ ਤਾਂ ਮੰਮੀ ਆਪੇ ਚੁੱਪ ਕਰ ਜਾਣਗੇ।
ਉਹਨਾਂ ਨੇ ਫੇਰ ਵੀ ਤੈਨੂੰ ਹੀ ਦੇਣਾ ਬਾਪੂ ਨੇ, ਹੁਣ ਤੂੰ ਪਹਿਲਾਂ ਹੀ ਉਹਨੂੰ ਕਹਿ ਦੇ ਚੱਲ। ਹੂੰ
ਕੋਈ ਗੱਲ ਨਹੀਂ, ਜਾਓ ਕਹਿ ਦੋ ਮੰਮੀ ਨੂੰ ਵੀ ਹਾਂ ਬੁਲਾ ਰਹੀ ਆ, ਬੁਲਾ ਲੈਣੀ ਆ,
ਮੈਂ ਤਾਂ ਕਹਿ ਦੇਣਾ ਉਹਨੂੰ, ਕਹਿ ਦੇ ਇੱਕ ਵਾਰੀ ਫੋਨ ਤੇ।
ਕਹਿ ਦੋ। ਸਹੀ ਕਹਿੰਦੇ ਨੇ ਲੋਕ, ਜਵਾਈ ਨਾ ਕਾਲੇ ਨਾਗ ਹੁੰਦੇ ਨੇ, ਦੁੱਧ ਪੀਂਦੇ ਪੀਂਦੇ ਡੰਗ ਮਾਰ ਜਾਂਦੇ ਨੇ, ਤੇ ਉਹੀ ਕੰਮ ਇਹ ਕਰ ਰਿਹਾ। ਕਿੰਨਾ ਸੌਖਾ ਕਹਿ ਗਿਆ, ਦੇਣਾ ਤਾਂ ਬਾਅਦ ਚ ਵੀ ਉਹਨਾਂ ਨੇ ਤੈਨੂੰ ਹੀ ਆ, ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਉਹਨਾਂ ਦਾ ਬੁਢੇਪਾ ਵੀ ਉਹ ਜ਼ਮੀਨ ਦੇ ਸਿਰ ਤੇ ਹੀ ਕੱਢਣਾ। ਪਰ ਇਹਨਾਂ ਨੂੰ ਕੀ ਆ, ਕੋਈ ਮਰੇ ਕੋਈ ਜੀਵੇ, ਸੁਸਰਾ ਘੋਲ ਪਤਾਸੇ ਪੀਵੇ। ਇਹਨਾਂ ਨੂੰ ਤਾਂ ਆਪਦੀਆਂ ਟੂਮਾਂ, ਕੀ ਉਹ ਕੀ ਕਹਿੰਦੀ ਸੀ ਰਕਮ, ਉਹਨਾਂ ਤੱਕ ਹੀ ਮਤਲਬ ਆ, ਪੈਸੇ ਤੱਕ ਹੀ ਰਹਿ ਗਈ ਦੁਨੀਆ। ਮੋਹ ਪ੍ਰੇਮ ਆ ਰਿਸ਼ਤੇ ਨਾਤੇ ਕੁਛ ਨਹੀਂ ਰਿਹਾ ਅੱਜ ਕੱਲ। ਕੋਈ ਗੱਲ ਨਹੀਂ, ਜੇ ਇਹਨਾਂ ਨੂੰ ਰਿਸ਼ਤੇ ਦੀ ਸਾਰ ਨਹੀਂ ਨਾ, ਫਿਰ ਉਹਨਾਂ ਨੂੰ ਮੈਂ ਦਿਖਾਉਂਗੀ। ਜੇ ਜ਼ਿਆਦਾ ਸਿਰ ਚੜੇ ਫਿਰ ਇੱਕ ਪਾਸਾ ਹੋਇਆ ਵੀ ਲੈ। ਮੈਂ ਬਾਹਲਾ ਚਿਰ ਆਪਦੇ ਪਿਓ ਨੂੰ ਨੀਵਾਂ ਨਹੀਂ ਝੁਕਣ ਦਿੰਦੀ, ਐ ਤਾਂ ਉਹ ਘਰੋਂ ਬੇਘਰ ਹੋ ਜਾਊਗਾ ਜਿਵੇਂ ਇਹਨਾਂ ਦੀਆਂ ਡਿਮਾਂਡਾਂ ਵੱਧਦੀਆਂ ਜਾਂਦੀਆਂ ਨੇ। ਕੋਈ ਨਾ, ਲਾਉਣੀ ਆ ਫੋਨ ਚਾਚੇ ਕਹਿ ਨੂੰ, ਕਹਿੰਦੀ ਆ ਵੀ ਗੱਲ ਕਰਾ ਦੇਣਗੇ। ਉਹਦੇ ਕੋਲ ਤਾਂ ਮਾਤੜ ਕੋਲ ਫੋਨ ਵੀ ਨਹੀਂ ਹੈਗਾ ਜਿਹੜਾ ਉਹਦੀ ਧੀ ਦਾ ਦੁੱਖ ਸੁੱਖ ਪੁੱਛ ਲੇ। ਉਹ ਭਾਂਡੇ ਧੋ ਵੀ ਲਏ।
ਨਾ ਨਿਬੇੜ ਲਿਆ ਕੰਮ?
ਹਾਂਜੀ ਮੰਮੀ।
ਨਾ ਮੁੰਡਾ ਕਿੱਥੇ ਆ?
ਮੁੰਡਾ ਅੰਦਰ ਸੁੱਤਾ ਪਿਆ।
ਨਾ ਮੇਰੇ ਕੋਲੇ ਪਾ ਦਿਆ ਕਰ, ਨਿਗਾਹ ਰਹੇ ਮੇਰੀ, ਆਪਦੇ ਕਮਰੇ 'ਚ ਹੀ ਪਾ ਦਿਆ ਕਰ, ਭਾਵੇਂ ਡਿੱਗ ਜੇ ਬਿੱਡਾਂ ਤੋਂ। ਚੱਲ ਮੇਰੀ ਗੱਲ ਸੁਣ, ਨਾ ਜੇ ਕੰਮ ਨਿਬੇੜ ਲਿਆ ਤਾਂ ਫਿਰ ਤੂੰ ਹੁਣ ਜਾ ਆਉਂਦੀ।
ਹਾਂਜੀ। ਕਿੱਥੇ ਮੰਮੀ?
ਨਹੀਂ ਮੈਂ ਕੋਟ ਸਵੇਰੇ ਕੀ ਮੱਥਾ ਮਾਰ ਕੇ ਹਟੀ ਆਂ ਹੁਣ ਤੁਹਾਡੇ ਕੋਲ ਨਾਲ ਵੀ ਭਾਈ ਆਪਦੇ ਪਿਓ ਨੂੰ ਕਹਿ ਜਾ ਆ, ਦਿਨ ਥੋੜੇ ਰਹਿੰਦੇ ਨੇ।
ਮੰਮੀ ਫੋਨ ਕਰਿਆ ਸੀਗਾ, ਉਹ ਚਾਚਾ ਜੀ ਦਾ ਫੋਨ ਲੱਗਿਆ ਨਹੀਂ ਹੈਗਾ, ਤਾਂ ਕਰਕੇ ਮੈਂ ਕਿਹਾ ਚੱਲ ਕੱਲ ਨੂੰ ਦੇਖ ਲਾਂਗੇ।
ਕੱਲ ਕਿਹਨੇ ਦੇਖੀ ਐ? ਹੈਂ, ਨਾਲੇ ਫੋਨ ਤੇ ਉਹੋ ਜੀ ਗੱਲ ਹੁੰਦੀ ਐ? ਤੂੰ ਆਪ ਜਾ, ਜਾ ਕੇ ਗੱਲ ਕਰਿਆ, ਮੁੜਿਆ ਹੀ ਨਾਲੇ ਆਥਣ ਨੂੰ।
ਮੰਮੀ, ਫਿਰ ਗੱਗੇ ਨੂੰ ਆ ਜਾਂਦੇ, ਇਹਨਾਂ ਨਾਲ ਵਗ ਜਾਊਂਗੀ ਮੈਂ।
ਕਿੱਥੇ ਤੇਲ ਮਚਾਉਂਦੇ ਜਾਓਗੇ ਤੁਸੀਂ? ਨਾਲੇ ਗੱਗੇ ਨੇ ਕੋਈ ਹੋਰ ਕੰਮ ਕਰ ਲੂਗਾ। ਇੱਥੋਂ ਚੱਕ ਤੂੰ ਆਧਾਰ ਕਾਰਡ ਲੈ ਜੀ ਨਾਲ, ਬੱਸ ਚੜ ਜਾ ਤੇ ਬੱਸ ਚੜਿਆ ਹੀ ਉਧਰੋਂ।
ਮੰਮੀ, ਆਧਾਰ ਕਾਰਡ ਕਿਰਾਇਆ ਤਾਂ ਦੇ ਦਿਓ।
ਕੀ ਕਰਨਾ ਤੂੰ ਕਿਰਾਇਆ, ਜਦੋਂ ਆਧਾਰ ਕਾਰਡ ਤੇ ਕਿਰਾਇਆ ਤਾਂ ਲੱਗਦਾ ਨਹੀਂਗਾ। ਚੱਲ ਫੇਰ ਵੀ ਤੂੰ ਲੈ ਜੀ 150 ਨਾਲ, ਚੰਗਾ ਹੁੰਦਾਗਾ। ਤੇ ਦੇਖ ਕੇ ਹੀ ਖਰਚਾ ਕਰੀ, ਨਾਲੇ ਚੰਗੀ ਤਰ੍ਹਾਂ ਗੱਲ ਕਰਕੇ ਆਈ। ਨਹੀਂ, ਤੂੰ ਨਾ ਗੱਲ ਕਰੀ, ਇੱਥੇ ਲੈ ਕੇ ਆਈ, ਮੈਂ ਆਪ ਕੋਲੇ ਬਿਠਾ ਕੇ ਕੱਲੀ ਕੱਲੀ ਗੱਲ ਕਰੂੰ ਉਹਦੇ ਨਾਲ। ਵੇਖਿਆ ਮੈਂ ਪਹਿਲਾਂ ਤੂੰ ਤੇ ਗੱਗਾ ਗਏ ਸੀ, ਕੀ ਰੰਗ ਲਾ ਕੇ ਆਏ ਹੋਗੇ, ਅੱਧੀ ਬੱਲੇ ਪਿਆ। ਹੁਣ ਮੈਂ ਉਹਨੂੰ ਆਪ ਦੱਸੂ ਸਾਰੀਆਂ ਗੱਲਾਂ।
ਕੋਈ ਗੱਲ ਨਹੀਂ ਮੰਮੀ, ਮੈਂ ਡੈਡੀ ਨੂੰ ਲੈ ਆਉਂਗੀ ਨਾਲ।
ਹਾਂ, ਤੇ ਜਾ ਤੇ ਟਾਈਮ ਨਾਲ ਲੈ ਕੇ ਆ ਜੀ।
ਠੀਕ ਹੈ ਮੰਮੀ ਜੀ, ਵਗ ਜਾਂਦੀ ਹਾਂ।
ਵਗ ਜਾ ਹੁਣ ਟਾਈਮ ਨਾਲ ਆ, ਜਿਹੜਾ ਰਹਿ ਗਿਆ ਮੈਂ ਆਪੇ ਕਰ ਲੂੰਗੀ।
ਮੈਂ ਸਹਿਜ ਨੂੰ ਤਾਂ ਨਾਲ ਲੈ ਜਾ।
ਮੈਂ ਹੈਗੀ ਆ ਨਾ। ਹੁਣ ਤਾਂ ਰੋਟੀ ਦੀ ਬੁਰਕੀ ਖਾਂਦਾਗਾ, ਅੱਗੇ ਤਾਂ ਚੱਲ ਨਿਆਣਾ ਸੀ, ਰੋ ਪਿਆ ਸੀ, ਹੁਣ ਨੀ ਮੈਂ ਰਵਾਉਂਦੀ। ਜਾ ਵਗ ਜਾ, ਨਾਲੇ ਮੂਲ ਨਾਲੋਂ ਵਿਆਜ ਪਿਆਰਾ ਹੁੰਦਾ। ਮੈਂ ਕੋਈ ਨੀ ਰੋਣ ਦਿੰਦੀ ਆਪਦੇ ਪੋਤੇ ਨੂੰ, ਤੇਰੇ ਨਾਲੋਂ ਜ਼ਿਆਦਾ ਪਿਆਰਾ ਮੈਨੂੰ।
ਗੱਲ ਪਿਆਰ ਦੀ ਨਹੀਂ ਮੰਮੀ, ਮੈਂ ਇਕੱਲੀ ਬੱਸਾਂ ਤੇ ਚੜ੍ਹਦੀ ਚੰਗੀ ਥੋੜੀ ਲੱਗੂੰਗੀ।
ਕਿਧਰੇ ਨੀ ਕੁਛ ਹੁੰਦਾ, ਲੋਕਾਂ ਦੀਆਂ ਕੀ ਧੀਆਂ ਭੈਣਾਂ ਨੀ ਜਿਹੜੀਆਂ ਤੁਰੀਆਂ ਫਿਰਦੀਆਂ ਨੇ, ਤੂੰ ਲੈਦਾ ਆ ਗਈ। ਵਗ ਜਾ, ਹਰ ਇੱਕ ਥਾਂ ਹੁਣ ਗੱਗਾ ਤੇਰੇ ਮਗਰ ਰਿਹਾ ਕਰੂ ਪੂਛ ਬਣ ਕੇ।
ਚੱਲ ਕੋਈ ਗੱਲ ਨਹੀਂ ਮੰਮੀ, ਵਗ ਜਾਂਦੀ ਹਾਂ। ਸਹੀ ਗੱਲ ਆ, ਲੋਕ ਸੱਚ ਕਹਿੰਦੇ ਨੇ ਵੀ ਲਾਲਚ ਨਾ ਇੰਨਾ ਅੰਨ੍ਹਾ ਹੁੰਦਾ, ਉਹਨੂੰ ਇੱਜ਼ਤ ਆਬਰੂ ਦਾ ਜਮੀ ਪੂਰਾ ਵੀ ਖਿਆਲ ਨਹੀਂ ਰਹਿੰਦਾ। ਤੇ ਇਹ ਗੱਲ ਮੰਮੀ ਨਾ ਜਮੀ ਸਾਬਤ ਕਰ ਰਹੇ ਨੇ। ਜਿਨ੍ਹਾਂ ਨੂੰ ਇਹ ਨਹੀਂ ਅਹਿਸਾਸ ਹੁੰਦਾ ਵੀ ਸਾਡੀ ਨੂੰਹ ਬੱਸਾਂ 'ਚ ਧੱਕੇ ਖਾਊਗੀ, ਉਹਨਾਂ ਨੂੰ ਮੇਰੇ ਪਿਓ ਦੀ ਇੱਜ਼ਤ ਦਾ ਜਾਂ ਉਹਨਾਂ ਦੀਆਂ ਭਾਵਨਾਵਾਂ ਦਾ ਕੀ ਖਿਆਲ ਰਹਿਣਾ। ਲਿਆਉਣਾ ਹੀ ਪੈਣਾ, ਗੱਲ ਤਾਂ ਡੈਡੀ ਉਹ ਕਰਨਗੇ ਆ ਕੇ ਇਹਨਾਂ ਨਾਲ। ਨਾਲੇ ਬਾਪੂ, ਤੁਸੀਂ ਦਵਾਈ ਦਵਾਈ ਕਿਉਂ ਨਹੀਂ ਲੈਂਦੇ? ਇੰਨੇ ਬਿਮਾਰ ਹੋਏ ਪਏ ਹੋ।
ਉਹ ਭਾਈ, ਦਵਾਈ ਵੀ ਕਾਹਦੀ ਲਵਾਂ ਹੁਣ ਮੈਂ, ਤੈਨੂੰ ਪਤਾ ਤਾਂ ਹੈ। ਹੁਣ ਕਰਿਆ ਕੀ ਜਾਵੇ, ਜਿੰਨਾ ਕੁਛ ਸੀ ਸਭ ਕੁਛ ਤਾਂ ਮੈਂ ਲੁਟਾਤਾ। ਮੈਨੂੰ ਤਾਂ ਸੰਸੇ ਦਾ ਹੀ ਬੁਖਾਰ ਚੜਿਆ ਰਹਿੰਦਾ ਹਰ ਟਾਈਮ।
ਨਾ ਬਾਪੂ ਜੀ, ਜਦੋਂ ਤੁਸੀਂ ਘਰ ਵੇਚਦੇ ਸੀ, ਤੁਸੀਂ ਇੱਕ ਵਾਰੀ ਮੇਰੇ ਨਾਲ ਗੱਲ ਤਾਂ ਕਰਦੇ। ਅੱਗ ਲੱਗਦੀ ਆ ਇਹਨਾਂ ਦੀਆਂ ਟੂਮਾਂ ਤੇ ਅੱਗ ਲੱਗਦੀ ਇਹਨਾਂ ਦੀ ਨਗਦੀ।
ਓਹੋ।
ਇਹਨਾਂ ਦੇ ਦਿਖਾਵੇ ਨੇ ਮੇਰਾ ਪਿਓ ਬੇਘਰ ਕਰਤਾ।
ਨਹੀਂ ਪੁੱਤ, ਕੋਈ ਨਹੀਂ, ਫਿਰ ਕੀ ਹੋ ਗਿਆ ਜੇ ਉਹ ਸਾਰਾ ਘਰ ਵਿਕ ਗਿਆ? ਆਹ ਦੇਖ ਆਪਣਾ ਇੱਧਰਲਾ ਛੋਟਾ, ਇੱਧਰਲੇ ਪਾਸੇ ਮੇਰੇ ਰਹਿਣ ਜੋਗਰਾ ਬਥੇਰਾ ਪੁੱਤ, ਕੋਈ ਨਹੀਂ। ਨਾਲੇ ਫਿਰ ਵੀ ਤੇਰੀ ਸੱਸ ਦਾ ਤਾਂ ਫਿਰ ਹੰਮਾ ਰੱਖਣਾ ਹੀ ਸੀ।
ਕਿੰਨਾ ਕੁ ਚਿਰ ਰੱਖੇਗਾ? ਤੈਨੂੰ ਪਤਾ ਮੈਂ ਕਿਉਂ ਆਈ ਆ?
ਕਿਉਂ ਆਈ ਆ ਪੁੱਤ? ਕੀ ਹੁਣ ਫੇਰ ਕੁਛ ਕਹਿਤਾ?
ਤੈਨੂੰ ਕੀ ਲੱਗਦਾ ਵੀ ਉਹ ਐਡੀ ਨਰਮ ਤੇ ਐਡੀ ਸਿਆਣੀ ਉਹ ਹੈਗੀ ਐ ਵੀ ਮੈਨੂੰ ਮਿਲਣ ਭੇਜ ਦੂਗੀ?
ਹਾਂ। ਉਹ ਪੁੱਤ, ਮੈਨੂੰ ਕੀ ਪਤਾ ਸੀ ਵੀ ਤੇਰੇ ਕਰਮਾਂ 'ਚ ਤੇਰੀ ਸੱਸ ਇਹੋ ਜਿਹੀ ਹੈ, ਪਰ ਵਿਚੋਲੇ ਨੇ ਤਾਂ ਬਥੇਰਾ ਕਹਿੰਦਾ ਸੀ ਮੁੰਡਾ ਬੜਾ ਸਿਆਣਾ ਹੈ, ਜਿਹੜਾ ਕੁੜਮ ਹੈ ਉਹ ਬਥੇਰਾ ਸਿਆਣਾ ਹੈ। ਹੈ ਤਾਂ ਉਹ ਦੋਨੇ ਪਿਓ ਪੁੱਤ ਬਥੇਰੇ ਸਿਆਣੇ। ਹੁਣ ਤੇਰੀ ਸੱਸ ਦਾ ਕੀ ਕਰਾਂ ਮੈਂ?
ਕੋਈ ਸਿਆਣਾ ਨਹੀਂ, ਸਹੁਰੇ ਮੇਰੇ ਦੀ ਘਰੇ ਚੱਲਦੀ ਨਹੀਂ ਤੇ ਪੁੱਤ ਪੁੱਤ ਮਾਂ ਵੱਲ ਦਾ, ਮਾਂ ਵੱਲ ਦਾ। ਅਗਲੇ ਨੂੰ ਕੀ ਮਾੜਾ, ਅਗਲੇ ਦੇ ਘਰੇ ਡਿੱਗਦਾ ਸਾਰਾ ਕੁਝ ਜਾ ਕੇ। ਉਲਟਾ ਮੈਨੂੰ ਕਹਿੰਦੇ 2 ਕਿੱਲੇ ਤੇਰਾ ਪਿਓ ਕਿਹੜਾ ਹਿੱਕ ਤੇ ਰੱਖ ਕੇ ਮਰ ਜਾਊਗਾ। ਆਹ ਗੱਲਾਂ ਵੀ ਕਹਿਤੀਆਂ ਉਹਨਾਂ ਨੇ।
ਅੱਛਾ, ਕੋਈ ਨਹੀਂ ਪੁੱਤ, ਕਿਸੇ ਦਾ ਕਿਹੜਾ ਮੂੰਹ ਫੜ ਲੈਣਾ ਹੈ। ਨਾਲੇ ਹਿੱਕ ਤੇ ਤਾਂ ਕੋਈ ਵੀ ਨਹੀਂ ਧਰ ਕੇ ਲਗਿਆ ਧੀਏ। ਅੱਜ ਜਦੋਂ ਮੈਂ ਮਰ ਗਿਆ ਉਦੋਂ ਸੋਡੂ ਹੀ ਐ ਬਸ, ਮੈਂ ਕਿੱਥੇ ਲੈ ਜਾਣੀ ਆ ਪੁੱਤ?
ਜਦੋਂ ਮੈਨੂੰ ਉਧਰ ਤਾਈ ਜੀ ਨੇ ਦੱਸਿਆ ਨਾ ਵੀ ਆਹ ਘਰ ਤਾਂ ਤੇਰੇ ਬਾਪੂ ਨੇ ਵੇਚਤਾ, ਮੇਰਾ ਕਾਲਜਾ ਧਸਕਦੇ ਨੇ ਨਿਕਲ ਗਿਆ ਵੀ ਮੇਰਾ ਪਿਓ ਰਹਿੰਦਾ ਕਿੱਥੇ ਹੋਊ। ਫਿਰ ਮੈਨੂੰ ਉਹਨਾਂ ਨੇ ਦੱਸਿਆ ਵੀ ਜਿਹੜਾ ਤੁਹਾਡਾ ਉਧਰ ਪਾਗਲ ਸੀ ਨਾ, ਵੀ ਉਹਦੇ 'ਚ ਇੱਕ ਖੁੰਝਾ ਰੱਖਿਆ ਉਹਨੇ ਆਪਦੇ ਰਹਿਣ ਵਾਸਤੇ।
ਹਾਂ, ਚਲੋ ਹਰੇਕ ਨੂੰ ਹੀ ਕਹਿਣਾ ਹੈ, ਤੇਰੀ ਤਾਈ ਹੋਈ ਭੇਜਦੀ ਹੈ, ਜੇ ਕੋਈ ਆਉਂਦਾ ਭੈਣ ਭਾਈ ਉਹ ਉਹਦੀ ਕਹਿ ਦਿੰਦੀ ਆ ਬਈ ਉਧਰਲੇ ਪਾਸੇ ਵਗ ਜਾਓ, ਹੁਣ ਉੱਥੇ ਰਹਿਣ ਲੱਗ ਗਿਆ। ਚੱਲ ਕੋਈ ਨਹੀਂ, ਹੁਣ ਤੂੰ ਐਂ ਦੱਸ, ਆ ਚਾਹ ਤਾਂ ਪਾ ਲੈ ਪੁੱਤ, ਕਿਹੜੇ ਵੇਲੇ ਨੇ ਆਪਾਂ ਤਾਂ ਗੱਲਾਂ 'ਚ ਚਾਹ ਵੀ ਨਹੀਂ ਪੀਤੀ। ਚਾਹ ਪਾ ਲੈ ਤੇ ਪੀ ਲੈ, ਨਾਲੇ ਤੂੰ ਪੀ ਲੈ, ਨਾਲੇ ਘੁੱਟ ਮੈਂ ਪੀ ਲੂੰ।
ਬਾਪੂ, ਮੈਂ ਤੈਨੂੰ ਇਹ ਕਹਿਨੀ ਆ, ਚਾਹ ਪੀਣ ਤੇ ਆਪਾਂ ਨੂੰ ਟਾਈਮ ਲੱਗ ਜੂ
ਹਾਂ। ਹਾਂ, ਹੋਰ
ਤੇ ਆਪਾਂ ਲੇਟ ਹੋ ਜਾਂਗੇ, ਤੇ ਜਾਂਦੇ ਨੂੰ ਐ ਨਹੀਂ ਪਤਾ ਮੰਮੀ ਐ ਕਹਦੇ ਵੀ ਰਾਤ ਰਹਿ ਕੇ ਕੀ ਕਰੂਗਾ, ਧੀਆਂ ਦੇ ਘਰੇ ਪਿਓ ਰਾਤ ਨਹੀਂ ਰਹਿੰਦੇ ਹੁੰਦੇ, ਇਹਨੂੰ ਕਿ ਹੁਣੀ ਵਗ ਜਾਓ, ਫਿਰ ਤੂੰ ਰਾਤ ਨੂੰ ਕਿੱਧਰ ਜਾਏਂਗਾ?
ਹੁਣ ਮੈਂ ਤੇਰੇ ਨਾਲ ਚੱਲਾਂ ਪੁੱਤ?
ਨਾਲ ਹੀ ਬੁਲਾਇਆ, ਪਤਾ ਨਹੀਂ ਕੀ ਗੱਲ ਕਰਨੀ ਹੈ। ਕਹਿੰਦੀ ਮੈਂ ਤਾਂ ਤੇਰੇ ਪਿਓ ਨਾਲ ਸਿੱਧੀ ਗੱਲ ਕਰਨੀ ਹੈ, ਤੁਸੀਂ ਤਾਂ ਕਹਿੰਦੀ ਕਾਣ ਮੀਣ ਰੱਖਦੇ ਹੋ।
ਚੱਲ ਕੋਈ ਨਹੀਂ ਪੁੱਤ, ਚਾਹ ਪੀ, ਆਪਾਂ ਬਾਹਰ ਚੱਲਦੇ ਆਂ ਫਿਰ। ਤੇਰੀ ਸੱਸ ਦੀ ਵੀ ਸੁਣ ਲੈਨੇ ਆਂ, ਕੀ ਕਹਿੰਦੀ ਆ ਹੁਣ।
ਮੈਂ ਤਾਂ ਬਾਪੂ ਜੀ ਤੁਹਾਨੂੰ ਐ ਕਹਿੰਦੀ ਆ ਵੀ ਲੋੜ ਹੀ ਨਹੀਂ, ਜੇ ਜ਼ਿਆਦਾ ਸਿਰ ਜਾਣਗੇ ਨਾ ਆਪਾਂ ਇੱਕ ਪਾਸਾ ਕਰ ਦਾਂਗੇ, ਸਿੱਧਾ ਕਹਿ ਦਾਂਗੇ ਵੀ ਸਾਡੇ ਕੋਲ ਨਹੀਂ ਕੁਝ ਹੋਰ ਹੈਗਾ।
ਹੂੰ। ਪੁੱਤ, ਤੂੰ ਤਾਂ ਕਹਤਾ ਇੱਕ ਪਾਸਾ ਕਰ ਦਿਆਂਗੇ, ਪਰ ਮੈਂ ਤੈਨੂੰ ਆਪਣੇ ਘਰੇ ਕਿਵੇਂ ਰੱਖ ਲਾਂਗਾ ਧੀਏ? ਤੂੰ ਸਹੁਰਿਆਂ ਘਰ ਹੀ ਸੋਹਣੀ ਐ।
ਬਾਪੂ ਜੀ, ਤੁਹਾਨੂੰ ਪਤਾ ਉਹਨਾਂ ਨੇ ਤੁਹਾਨੂੰ ਕਿਉਂ ਬੁਲਾਇਆ? ਪਹਿਲਾਂ ਤਾਂ ਸ਼ੁਸ਼ਕ ਵੇਲੇ ਕਹਿੰਦੇ ਸਾਨੂੰ ਆਹ ਚਾਹੀਦਾ, ਉਹ ਚਾਹੀਦਾ, 2900 ਡਿਮਾਂਡ ਰੱਖਤੀ, ਤੇ ਹੁਣ ਹਜੇ ਸ਼ੁਸ਼ਕ ਲੰਗੀ ਨੂੰ ਸਾਲ ਭਰ ਵੀ ਨਹੀਂ ਹੋਇਆ ਤੇ ਕਹਿੰਦੇ ਲੋਹੜੀ ਮਨਾਉਣੀ ਆ, ਤੇ ਲੋਹੜੀ ਤੇ ਆਖੇ ਸ਼ੁਸ਼ਕ ਵੇਲੇ ਤਾਂ ਮੇਰੀ ਨੱਕ ਵੱਢਤੀ, ਲੋਹੜੀ ਤੇ ਹੁਣ ਦੁੱਗਣਾ ਕਰ ਦਿਓ।
ਹਾਂ। ਹਾਂ,
ਤੇ ਹੁਣ ਤੁਸੀਂ ਮੈਨੂੰ ਐਂ ਦੱਸੋ ਵੀ ਹੁਣ ਆਪਾਂ ਅੱਗੇ ਅੱਗੇ ਕਿੰਨਾ ਕੁ ਚਿਰ ਉਹਨਾਂ ਦਾ ਮੂੰਹ ਭਰੀ ਜਾਵਾਂਗੇ? ਬਾਪੂ ਜੀ, ਮੇਰੇ ਤੋਂ ਨੀ ਤੁਹਾਡੇ ਦੁੱਖ ਦੇਖੇ ਜਾਂਦੇ, ਜੇ ਜ਼ਿਆਦਾ ਸਿਰ ਗੱਲ ਜਾਂਦੀ ਦਿਖੀ ਨਾ, ਮੈਂ ਨਹੀਂ ਉੱਥੇ ਰਹਿਣਾ, ਮੈਂ ਤੁਹਾਡਾ ਸਹਾਰਾ ਬਣ ਕੇ ਤੁਹਾਡੇ ਨਾਲ ਇਸੇ ਘਰੇ ਆ ਜਾਣਾ। ਇਹੋ ਜਿਹੇ ਸਹੁਰਿਆਂ ਨਾਲੋਂ ਮੈਂ ਵੀ ਚੰਗੀ, ਲਾਹਨਤ ਦੀ ਰੋਟੀ ਨਾਲੋਂ ਦੋ ਟਾਈਮ ਦੀ ਸੁੱਖ ਦੀ ਰੋਟੀ ਤਾਂ ਖਾਊਂ ਆਪਦੇ ਘਰੇ, ਇੱਜ਼ਤ ਦੀ ਰੋਟੀ ਤਾਂ ਹੋਊਗੀ। ਇਹੋ ਜਿਹੀ ਲਾਹਨਤ ਦੀ ਰੋਟੀ ਨਾਲੋਂ ਬੰਦਾ ਭੁੱਖਾ ਹੀ ਚੰਗਾ ਹੁੰਦਾ।
ਠੀਕ ਹੈ ਪੁੱਤ, ਇਹ ਗੱਲ ਤਾਂ ਤੂੰ ਕਹਿੰਦੀ ਆ ਵੀ ਮੈਂ ਲਾਹਨਤ ਦੀ ਰੋਟੀ ਨਹੀਂ ਖਾਂਦੀ, ਪਰ ਤੈਨੂੰ ਭੁੱਖੇ ਤਾਂ ਨਹੀਂ ਰੱਖਦੇ ਉਹ। ਪਰ ਫੇਰ ਵੀ ਮੈਂ ਹੁਣ ਕੀ ਕਰਾਂ, ਮੈਂ ਤੈਨੂੰ ਉੱਥੋਂ ਲੈ ਕੇ ਕਿਵੇਂ ਆਊਂ ਧੀਏ?
ਕੋਈ ਗੱਲ ਨਹੀਂ ਬਾਪੂ ਜੀ, ਜ਼ਮੀਨ ਹੈਗੀ ਆ ਨਾ, 2 ਕਿੱਲਿਆਂ ਦੇ ਸਿਰ ਤੇ ਟਾਈਮ ਕੱਢ ਲੂੰ, ਹੈਗਾ ਮੇਰਾ ਪੁੱਤ। ਨਾਲੇ ਤੁਸੀਂ ਵੀ ਇਕੱਲੇ, ਤੁਹਾਡੇ ਬੁਢਾਪੇ 'ਚ ਵੀ ਤਾਂ ਕੋਈ ਸਹਾਰਾ ਚਾਹੀਦਾ ਆ।
ਤੇ ਪੁੱਤ, ਮੈਂ ਤੈਨੂੰ ਲੈ ਕੇ ਕਿਵੇਂ ਆਊਂ ਉੱਥੋਂ ਵੀ ਚੱਲ ਮੇਰੇ ਕੋਲੇ? ਤੇ ਇੱਥੇ ਜਿਹੜੇ 2 ਕਿੱਲੇ ਜ਼ਮੀਨ ਦੇ ਐ, ਉਹ ਤਾਂ ਕਿੱਦੇ ਦੇ ਲੰਘੇ ਪਏ ਨੇ ਪੁੱਤ।
ਕੋਈ ਗੱਲ ਨਹੀਂ ਬਾਪੂ, ਆਪਾਂ ਮਿਹਨਤ ਕਰਾਂਗੇ, ਜਿਹੜੇ ਗਹਿਣੇ ਆ ਨਾ ਆਪਾਂ ਛਡਾ ਲਾਂਗੇ ਹੌਲੀ ਹੌਲੀ। ਕੋਈ ਰੋਟੀ ਮੰਨਿਓ ਨਹੀਂ ਗਿਰਿਆ ਹੁੰਦਾ, ਪਰ ਮੈਂ ਉੱਥੇ ਲਾਹਨਤ ਦੀ ਰੋਟੀ ਨਹੀਂ ਖਾਣੀ। ਨਾਲੇ ਹੁਣ ਆਪਣੇ ਕੋਲੇ ਉਰੇ ਕੀ ਆ ਜਿਹੜਾ ਆਪਾਂ ਉਹਨਾਂ ਦਾ ਮੂੰਹ ਭਰੀ ਜਾਵਾਂਗੇ? ਉਹਨਾਂ ਨੇ ਤਾਂ ਡਿਮਾਂਡਾਂ ਕਰੀ ਹੋ ਜਾਣੀਆਂ ਨੇ। ਮੇਰੇ ਤੋਂ ਨਹੀਂ ਹੋਰ ਜਿੱਲਤ ਦੀ ਜ਼ਿੰਦਗੀ ਸਹੀ ਜਾਂਦੀ।
ਬਸ ਬਸ ਕਰ ਪੁੱਤ, ਚੁੱਪ ਕਰ ਜਾ। ਚੱਲ ਕੇਰਾ ਇੱਕ ਵਾਰੀ ਤੇਰੀ ਸੱਸ ਦੇ ਮੂੰਹੋਂ ਗੱਲ ਤਾਂ ਸੁਣੀਏ ਵੀ ਕਹਿੰਦੀ ਕੀ ਹੈ। ਆਪਾਂ ਆਪਦਾ ਕਾਹਨੂੰ ਇਹ ਗੱਲਾਂ ਛੇੜਦੇ ਆਂ। ਚੱਲ ਤੇਰੀ ਸੱਸ ਕੋਲ।
ਆਜੋ।